ਸਰਦਾਰ ਸੁਖਬੀਰ ਸਿੰਘ ਬਾਦਲ 2015 ਤੋਂ ਉਹਦੇ ਸਭ ਤੋਂ ਮਾੜੇ ਜਿਹੜੇ ਦਿਨ ਸ਼ੁਰੂ ਹੋਏ, ਜਦੋਂ ਬੇਅਦਬੀ ਹੋਈ ਸੀਗੀ ਔਰ ਦੁਨੀਆ ਭਰ ਦੇ ਵਿੱਚ ਗੁੱਸੇ ਦੀ ਲਹਿਰ ਸੀਗੀ, ਸ਼ਾਇਦ ਉਹਦਾ ਉਦੋਂ ਇੰਨਾ ਨੁਕਸਾਨ ਵੀ ਹੋ ਸਕਦਾ ਸੀਗਾ। ਉਹਨੇ ਵੀ ਕਦੀ ਇਸ ਤਰ੍ਹਾਂ ਆਪਣੇ ਆਪ ਨੂੰ ਬਕਸੇ 'ਚ ਬੰਦ ਕਰਕੇ ਭਾਸ਼ਣ ਨਹੀਂ ਸੀ ਕੀਤਾ। ਤੇ ਫਿਰ ਆਪਾਂ ਨੂੰ ਐਡਾ ਕਾਹਦਾ ਖਤਰਾ? ਆਪਾਂ ਉਹਦੇ ਨਾਲੋਂ ਵੀ ਮਤਲਬ ਮਾੜੇ ਬਣ ਗਏ ਆ ਪੰਜਾਬ ਲਈ। ਕੋਵਿਡ ਦੇ ਦੌਰਾਨ ਵੀ ਕਿਸੇ ਨੇ ਬਕਸੇ 'ਚ ਬੰਦ ਹੋ ਕੇ ਭਾਸ਼ਣ ਨਹੀਂ ਸੀ ਦਿੱਤਾ ਜਾਂ ਝੰਡਾ ਨਹੀਂ ਸੀ ਲਹਿਰਾਇਆ ਜਿਹੜਾ ਵਾ, ਉਦੋਂ ਵੀ ਇਹੋ ਜਿਹਾ ਮਾਹੌਲ ਜਿਹੜਾ ਪੈਦਾ ਨਹੀਂ ਸੀ ਕੀਤਾ ਗਿਆ। ਫਿਰ ਹੁਣ ਇਹੋ ਜਿਹੇ ਕਿਹੜੇ ਹਾਲਾਤ ਬਣ ਗਏ ਆ ਜਿਹਦੇ ਕਰਕੇ ਲੋਕਾਂ ਤੋਂ ਡਰ ਲੱਗਣਾ ਸ਼ੁਰੂ ਹੋ ਗਿਆ? ਪਰਸੋਂ ਹੀ ਤੁਹਾਡੇ ਨਾਲ ਲੱਗਦੇ ਜਿਹੜਾ ਸੂਬਾ, ਤੁਹਾਡਾ ਕੀ ਸਾਡਾ ਸਾਰਿਆਂ ਦੇ ਨਾਲ ਲੱਗਦਾ ਸੂਬਾ ਵਾ, ਜੰਮੂ ਕਸ਼ਮੀਰ ਦੇ ਵਿੱਚ ਜਿਹੜੇ ਉੱਥੋਂ ਦੇ ਮਤਲਬ ਗਵਰਨਰ ਆ ਮਨੋਜ ਸਿਨਹਾ, ਸ਼੍ਰੀ ਮਨੋਜ ਸਿਨਹਾ, ਉਹਨਾਂ ਵੀ ਤੁਹਾਡੇ ਵਾਂਗ ਬਕਸੇ 'ਚ ਬੰਦ ਹੋ ਕੇ ਭਾਸ਼ਣ ਨਹੀਂ ਦਿੱਤਾ, ਖੁੱਲ੍ਹੇਆਮ ਭਾਸ਼ਣ ਕੀਤਾ ਤੇ ਲੋਕਾਂ ਨੂੰ ਸੰਬੋਧਨ ਕੀਤਾ ਵਾ। ਫਿਰ ਤੁਹਾਨੂੰ ਐਡਾ ਕਾਹਦਾ ਖਤਰਾ ਜਿਹੜਾ ਮਹਿਸੂਸ ਹੋਣ ਲੱਗ ਪਿਆ? ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਵੀ ਪੰਜਾਬ 'ਚ ਬੜਾ ਅਮਨ ਅਮਾਨ ਹੈ, ਪੰਜਾਬ ਦੇ ਹਾਲਾਤ ਜਿਹੜੇ ਉਹ ਕਾਬੂ ਦੇ ਵਿੱਚ। ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਮੇਰੇ ਅੱਜ ਦੇ ਲਫ਼ਜ਼, ਅੱਜ ਦੇ ਬੋਲ ਸਿਰਫ ਤੁਹਾਡੇ ਲਈ ਔਰ ਮੈਂ ਬਾਕੀਆਂ ਵਾਂਗ ਤੁਹਾਡਾ ਕੋਈ ਮਜ਼ਾਕ ਨਹੀਂ ਉਡਾਉਣਾ ਚਾਹੁੰਦਾ। 15 ਅਗਸਤ ਨੂੰ ਆਜ਼ਾਦੀ ਦਿਵਸ ਦੇ ਉੱਤੇ ਰਾਜ ਪੱਧਰੀ ਸਮਾਗਮ ਜਿਹੜਾ ਜਲੰਧਰ ਦੇ ਵਿੱਚ ਹੋਇਆ, ਜਿੱਥੇ ਤੁਸੀਂ ਮੁੱਖ ਮਹਿਮਾਨ ਸੀਗੇ, ਵਧਾਈ ਤੇ ਤੁਸੀਂ ਪੰਜਾਬ ਦੀ ਜਨਤਾ ਨੂੰ, ਦੇਸ਼ ਦੀ ਜਨਤਾ ਨੂੰ ਦੇ ਰਹੇ ਸੀਗੇ 78ਵੇਂ ਆਜ਼ਾਦੀ ਦਿਹਾੜੇ ਦੀ। ਆਪ ਖੁਦ ਤੁਸੀਂ ਕਿਤੇ ਵੀ ਆਜ਼ਾਦ ਨਜ਼ਰ ਨਹੀਂ ਸੀ ਆ ਰਹੇ। ਆਜ਼ਾਦੀ ਦਿਹਾੜੇ ਦੇ ਉੱਤੇ ਤੁਸੀਂ ਖੁਦ ਨੂੰ ਇੱਕ 7x4 ਦੇ ਬਕਸੇ ਦੇ ਵਿੱਚ ਕੈਦ ਕਰਕੇ ਰੱਖ ਲਿਆ, ਜਿਹਦੇ ਵਿੱਚ ਖੜੇ ਹੋ ਕੇ ਤੁਸੀਂ ਭਾਸ਼ਣ ਦੇ ਰਹੇ ਸੀਗੇ। ਔਰ ਉਸ ਬਕਸੇ ਦੇ ਵਿੱਚ ਕੈਦ ਕੌਣ ਸੀਗਾ? ਉਹ ਵੀ ਇੱਕ ਇਨਕਲਾਬੀ ਸੀਐਮ। ਇਨਕਲਾਬੀ ਤੇ ਆਪਣੀ ਜਾਨ ਦੇ ਦਿੰਦਾ ਪਰ ਗੁਲਾਮੀ ਨਹੀਂ ਸਹਿੰਦਾ, ਤੇ ਆਪਾਂ ਇੱਕ ਬਕਸੇ ਦੇ ਵਿੱਚ ਹੀ ਗੁਲਾਮ ਬਣ ਕੇ ਰਹਿ ਗਏ। ਉਹਨਾਂ ਲੋਕਾਂ ਤੋਂ ਇੰਨਾ ਕੀ ਖਤਰਾ ਹੋ ਗਿਆ ਜਿਨ੍ਹਾਂ ਦੇ ਸਿਰ ਦੇ ਉੱਤੇ ਬਣੇ ਹੋ, ਜਿਨ੍ਹਾਂ ਨੇ ਤੁਹਾਨੂੰ ਇੰਨੇ ਯੋਗ ਬਣਾਇਆ ਕਿ ਰਾਜ ਪੱਧਰੀ ਸਮਾਗਮ ਦੇ ਉੱਤੇ ਮੁੱਖ ਮਹਿਮਾਨ ਤੁਸੀਂ ਹੋ, ਮੁੱਖ ਮੰਤਰੀ ਤੁਸੀਂ ਹੋ। ਮਾੜੀ ਗੱਲ ਹੈ, ਮੈਨੂੰ ਬੁਰੀ ਲੱਗੀ, ਮੈਂ ਤਾਂ ਤੁਹਾਨੂੰ ਕਹਿਣ ਲੱਗਾ ਵਾਂ ਕਿ ਇੰਨੀ ਸਿਕਿਉਰਿਟੀ ਜਿਹੜੀ ਹੁੰਦੀ ਹੈ ਨਾ, ਉਹ ਮਾੜੇ ਲੋਕਾਂ ਤੋਂ ਬਚਣ ਲਈ ਹੁੰਦੀ ਹੈ, ਨਾ ਕਿ ਆਪਣੀ ਜਨਤਾ ਤੋਂ, ਆਪਾਂ ਨੂੰ ਜਿਹੜੇ ਲੋਕਾਂ ਨੇ ਬਣਾਇਆ ਹੋਵੇ ਉਹਨਾਂ ਤੋਂ ਬਚਣ ਲਈ ਹੁੰਦੀ ਹੈ। ਨਾਲੇ ਤੁਸੀਂ ਤੇ ਕੰਬੋ ਯਾਰ, ਪੋਲੀਟੀਸ਼ਨ ਪਲੱਸ ਕਲਾਕਾਰ, ਤੇ ਦੋਵਾਂ ਨੂੰ ਭੀੜ ਜਿਹੜੀ ਬਹੁਤ ਪਸੰਦ ਹੁੰਦੀ ਹੈ। ਫਿਰ 2 ਸਾਲਾਂ ਦੇ ਵਿੱਚ ਐਡੀ ਕੀ ਗੱਲ ਹੋ ਗਈ ਕਿ ਪੰਜਾਬ ਦੀ ਜਨਤਾ ਨੇ, ਜਿਹਨੇ ਸਭ ਤੋਂ ਉੱਚਾ ਤੁਹਾਨੂੰ ਅਹੁਦਾ ਦਿੱਤਾ ਵਾ, ਜਿਸ ਅਹੁਦੇ ਦੇ ਉੱਤੇ ਤੁਹਾਨੂੰ ਬਿਠਾਇਆ ਵਾ, ਅੱਜ ਉਸੇ ਜਨਤਾ ਦੇ ਉੱਤੇ ਵਿਸ਼ਵਾਸ ਨਹੀਂ ਰਿਹਾ, ਉਹਦੇ ਕੋਲੋਂ ਹੀ ਬਕਸੇ ਬਣਾ ਕੇ ਆਪਾਂ ਨੂੰ ਉਹਨਾਂ ਨੂੰ ਸੰਬੋਧਨ ਕਰਨਾ ਪੈ ਰਿਹਾ ਵਾ। ਉਹੀ ਜਨਤਾ ਤੁਹਾਨੂੰ ਅੱਤਵਾਦੀ ਕਿਉਂ ਲੱਗਣ ਲੱਗ ਪਈ ਪੰਜਾਬ ਦੀ ਵੀ ਉਹਦੇ ਕੋਲੋਂ ਖਤਰਾ ਕਾਹਦਾ ਮਹਿਸੂਸ ਹੋਣਾ ਸ਼ੁਰੂ ਹੋ ਗਿਆ? ਤਾਂ ਤੇ ਤੁਹਾਡੇ ਉਸਤਾਦ ਜਿਹੜੇ ਸ਼੍ਰੀ ਅਰਵਿੰਦ ਕੇਜਰੀਵਾਲ ਨੇ, ਦਿੱਲੀ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਕਦੀ ਵੀ ਨਹੀਂ ਕੀਤਾ ਵੀ ਉਹਨਾਂ ਦੇ ਉੱਤੇ ਜੇ ਇੰਨੇ ਹਮਲੇ ਹੁੰਦੇ ਰਹੇ, ਵਿਰੋਧੀਆਂ ਵੱਲੋਂ ਕਰਾਏ ਜਾਂਦੇ ਰਹੇ ਜਾਂ ਜਨਤਾ ਨੇ ਕੀਤੇ, ਜਿਹਦੇ 'ਚ ਕਦੀ ਉਹਨਾਂ ਦੇ ਉੱਤੇ ਚੱਪਲ ਸੁੱਟ ਦਿੱਤੀ ਜਾਂਦੀ ਸੀ, ਕਦੀ ਉਹਨਾਂ ਦੇ ਉੱਤੇ ਘਸੁੰਨ ਮਾਰ ਕੇ ਹਮਲਾ ਕੀਤਾ ਜਾਂਦਾ ਸੀਗਾ, ਕਦੀ ਚਪੇੜ ਮਾਰ ਕੇ ਹਮਲਾ ਕੀਤਾ ਜਾਂਦਾ ਸੀ, ਕਦੀ ਸ਼ਾਹੀ ਤੱਕ ਸੁੱਟ ਦਿੱਤੀ ਜਾਂਦੀ ਸੀ, ਕਿ ਮੇਰਾ ਖਿਆਲ ਆ ਉਹਨੇ ਵੀ ਕਦੀ ਆਪਣੇ ਨੂੰ ਇਸ ਤਰ੍ਹਾਂ 7-4 ਦੇ ਬਕਸੇ 'ਚ ਬੰਦ ਕਰਕੇ ਲੋਕਾਂ ਨੂੰ ਸੰਬੋਧਨ ਨਹੀਂ ਕੀਤਾ ਹੋਣਾ। ਇੱਥੋਂ ਤੱਕ ਸਾਰ ਸੁਖਬੀਰ ਸਿੰਘ ਬਾਦਲ 2015 ਤੋਂ ਉਹਦੇ ਸਭ ਤੋਂ ਮਾੜੇ ਜਿਹੜੇ ਦਿਨ ਸ਼ੁਰੂ ਹੋਏ, ਜਦੋਂ ਬੇਅਦਬੀ ਹੋਈ ਸੀਗੀ ਔਰ ਦੁਨੀਆ ਭਰ ਦੇ ਵਿੱਚ ਗੁੱਸੇ ਦੀ ਲਹਿਰ ਸੀਗੀ, ਸ਼ਾਇਦ ਉਹਦਾ ਉਦੋਂ ਇੰਨਾ ਨੁਕਸਾਨ ਵੀ ਹੋ ਸਕਦਾ ਸੀਗਾ। ਉਹਨੇ ਵੀ ਕਦੀ ਇਸ ਤਰ੍ਹਾਂ ਆਪਣੇ ਆਪ ਨੂੰ ਬਕਸੇ 'ਚ ਬੰਦ ਕਰਕੇ ਭਾਸ਼ਣ ਨਹੀਂ ਸੀ ਕੀਤਾ, ਤੇ ਫਿਰ ਆਪਾਂ ਨੂੰ ਐਡਾ ਕਾਹਦਾ ਖਤਰਾ? ਆਪਾਂ ਉਹਦੇ ਨਾਲੋਂ ਵੀ ਮਤਲਬ ਮਾੜੇ ਬਣ ਗਏ ਆ ਪੰਜਾਬ ਲਈ।